ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨਿਤ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇ, ਜਿਹਦੇ ਲਈ ਆਪਾਂ ਸਾਰੇ ਤੁਰੇ ਆ। ਔਰ ਉਹ ਪੰਥ ਪ੍ਰਵਾਨਿਤ ਲੀਡਰਸ਼ਿਪ ਤੁਹਾਡੀਆਂ ਭਾਵਨਾਵਾਂ ਅਨੁਸਾਰ ਤੁਹਾਨੂੰ ਵਚਨ ਦਿੰਨੇ ਆ ਪੰਜੇ ਜਾਣੇ ਅਸੀਂ ਕਿ ਉਹ ਲੀਡਰਸ਼ਿਪ ਪੰਥ ਔਰ ਪੰਜਾਬ ਨੂੰ ਪ੍ਰਵਾਨਿਤ ਹੋਊਗੀ, ਜਿਹਦੇ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਤੋਂ ਬਿਨਾ ਹੋਰ ਤੁਹਾਨੂੰ ਕੁਝ ਨਜ਼ਰ ਨਹੀਂ ਆਊਗਾ। ਪੰਜਾਬ ਦੇ ਹੱਕਾਂ ਦੀ ਗੱਲ, ਪੰਥ ਦੇ ਮਸਲਿਆਂ ਦਾ ਹੱਲ, ਉਹ ਸਾਰੇ ਮਸਲੇ ਨੇ ਜਿਹੜੇ ਉਹਨਾਂ ਦੀ ਲੜਾਈ ਅਸੀਂ ਕੇਂਦਰ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਲੜਾਂਗੇ। ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਇਹ ਕਮੇਟੀ ਦੇ ਕੋਈ ਮੈਂਬਰ ਕੁਝ ਬਣਨ ਲਈ ਨਹੀਂ ਆਏ, ਅਸੀਂ ਕੁਝ ਕਰਨ ਲਈ ਆਏ ਆ। ਔਰ ਇਹ ਦੌਰ ਹੈ ਪੰਜਾਬ ਦਾ ਔਰ ਪੰਥ ਦਾ, ਜਿਸ ਦੌਰ ਚੋਂ ਜੇ ਅੱਜ ਅਸੀਂ ਕੱਢ ਸਕੀਏ ਸਾਰੇ ਰਲ ਮਿਲ ਕੇ ਤੁਹਾਡੇ ਸਹਿਯੋਗ ਨਾਲ, ਤਾਂ ਪੰਜਾਬ ਔਰ ਪੰਥ ਬਚ ਸਕਦਾ। ਨਹੀਂ ਅੱਗੇ ਸਾਡਾ ਆਉਣ ਵਾਲਾ ਭਵਿੱਖ ਹੈ ਜਿਹੜਾ ਪੀੜ੍ਹੀਆਂ ਦਾ, ਉਹ ਬਹੁਤ ਸਾਨੂੰ ਦਰਦ ਔਰ ਦੁਖਾਂਤ ਭਰਿਆ ਨਜ਼ਰ ਆਉਂਦਾ। ਇਸ ਕਰਕੇ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਆਪਾਂ ਬੜੇ ਤਜਰਬੇ ਕਰ ਲਏ ਪੰਜਾਬ ਨੇ। ਉਹ ਪਾਰਟੀ ਦੀਆਂ ਸਰਕਾਰਾਂ ਵੀ ਅਸੀਂ ਬਣਾਤੀਆਂ ਜਿਨ੍ਹਾਂ ਨੇ ਬਲੂ ਸਟਾਰ ਆਪਰੇਸ਼ਨ ਕੀਤੇ, ਸਾਡੀ ਨੌਜਵਾਨੀ ਦਾ ਹੋਲੀ ਖੇਡੀ ਖੂਨ ਦੀ, ਕਤਲੋਗਾਰਤ ਕੀਤੀ।